ਬੂਟਾ ਸਿੰਘ ਜੀ ਹੋਣੇ ਇੱਥੇ ਪੰਚਾਇਤ ਸੈਕਟਰੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਬੋਲੇ ਸੋ ਨਿਹਾਲ।
ਸੋ ਦੇਖੋ ਜੀ।
ਕਨਕੋ ਸਾਹਿਬ ਸੀਗੇ ਜੀ, ਰਮਨਦੀਪ ਕਨਕੋ ਸਾਹਿਬ, ਪਟਵਾਰੀ ਸਾਹਿਬ ਨੂੰ ਬੇਨਤੀ ਹੋ ਵੀ ਆ ਜਾਣ ਜੀ।
ਬੋਲੇ ਸੋ ਨਿਹਾਲ।
ਸੋ ਖੜੇ ਹੋ ਜੀ। ਕਰਤਾ ਜਾ ਜਸ ਵੀ ਆ ਗਿਆ।
ਆਜੋ ਆਜੋ ਆਜੋ।
ਆਜੋ ਤੁਸੀਂ ਵੀ ਆਜੋ ਜੀ।
ਸਰਪੰਚ ਨੂੰ ਬੁਲਾ ਲਓ।
ਮਨਰੇਗਾ ਵਾਲੇ ਹੁਣ ਜੀ ਐਸ ਸਾਹਿਬ, ਮਨਰੇਗਾ ਵਾਲਾ ਕੋਈ ਵੀਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਵੀਰੇ, ਆਜੋ।
ਖੜੇ ਹੋ।
ਆਜੋ।
ਕਾਨੂੰਨ ਸਾਹਿਬ।
ਮੈਂ ਮੈਂ ਵੀਰੇ ਸਾਹਿਬ ਬੇਨਤੀ ਕਰੂੰਗਾ ਸਾਡੇ ਪ੍ਰਧਾਨ ਸਾਹਿਬ ਨੂੰ ਵੀ ਦੇਣ ਸਰੋਪਾ, ਸਰਪੰਚ ਸਰਦਾਰ ਧਰਮਿੰਦਰ ਸਿੰਘ।
ਬੋਲੇ
ਸੋ ਨਿਹਾਲ।
ਪੰਚਾਇਤ ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ ਆਓ।
ਉਹ ਵੈਸੇ।
ਪੰਚਾਇਤ ਆਓ ਜੀ।